ਬੰਦਾ ਗੋਲੀ ਮਾਰ ਜੇ ਸਾਡੇ ਯਾਰ। ਅੰਦਰ ਹੀ ਫਿਰਦੇ ਆ ਪੁਲਿਸ ਵਾਲੇ। ਕਮਾਲ ਦੀ ਗੱਲ ਆ ਯਾਰ ਤੁਹਾਡੀ ਸਰਕਾਰ। ਸਹੀ ਗੱਲ ਆ, ਬੰਦਾ ਅਸਲਾ ਲੈ ਕੇ ਚਾਰ ਫਾਇਰ ਮਾਰੇ ਉਹਨੇ, ਚੈਕਿੰਗ ਨਹੀਂ ਕਰਨੀ ਉਹਦੀ। ਹੋਇਆ ਕੀ ਬਾਈ, ਕੀ ਗੋਲੀ ਮਾਰਦਾ ਸੀ ਅਗਲਾ। ਮੇਰੇ ਦੋ, ਇੱਕ ਬੱਖੀ ਗੋਲ ਦੀ ਫਾਇਰ ਕੱਢਿਆ, ਇੱਕ ਲੱਤ ਗੋਲ ਦੀ, ਪਰ ਖੜਾ ਨਹੀਂ, ਅਸਲਾ ਲੈ ਕੇ ਭੱਜ ਗਿਆ। ਕੌਣ ਸੀ? ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਾਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਹੈ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫਾਇਰ?
ਮੇਰੇ ਹੀ ਮਾਰਦਾ ਸੀ, ਖੂਨੋ ਖੂਨ ਹੋਇਆ ਤਾਂ ਪਿਆ, ਬੱਖੀ ਗੋਲ ਦੀ, ਲੱਤ ਗੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਅੱਗੇ ਤੋਂ ਦੱਸ ਕੇ ਆ ਜੇ। ਕੱਲਾ ਸੀਗਾ, ਕੱਲਾ ਉਹ ਸੀ ਅਸਲਾ, ਫਿਰ ਗੋਲੀ ਮਾਰ ਦਿੰਦਾ, ਹਿੱਕਾ ਮੂਹਰੇ ਸੀ ਸਿੰਘਾਂ ਦੀ।
ਨਾ ਨਾ, ਕੁੱਟਣ ਦਿਓ, ਕੁੱਟਣ ਦਿਓ, ਇਹਨਾਂ ਨੇ ਬਹੁਤ ਤੰਗ ਕਰੇ ਵੇ ਆ।
ਭਾਈ, ਕੀ ਗੱਲ ਹੋ ਗਈ ਵੀਰੇ? ਭਾਈ, ਕੀ ਗੱਲ ਹੋ ਗਈ ਵੀਰੇ? ਹਾਂ ਵੀਰੇ, ਕੀ ਗੱਲਬਾਤ ਹੋਈ ਹੈ ਵੀਰੇ? ਕੀ ਗੱਲ ਹੋ ਗਈ?
ਫਾਇਰ ਮਾਰਦਾ ਸੀ।
ਹੋਇਆ ਕੰਮ ਹਮਾਰਾ। ਕਾਹ ਤੋਂ ਕਾਰਨ?
ਮੇਰੇ ਫਾਇਰ ਮਾਰਦਾ ਸੀ। ਜੋ ਫਾਇਰ ਮਾਰਨ ਲੱਗਿਆ, ਮੈਂ ਸਿੱਧਾ ਹਿੱਕ 'ਚ ਵੱਜਿਆ, ਠੀਕ ਆ? ਮੈਂ ਟਾਲੀ ਲਿਆ ਕੇ ਮੂਹਰੇ ਭੱਜ ਲਿਆ, ਮੈਂ ਪਿੱਛੋਂ ਫੜ ਲਿਆ, ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੋਂ।
ਫਿਰ ਕਿਉਂ ਮਾਰਦਾ ਸੀ? ਕੋਈ ਤੁਹਾਡੀ
ਧਮਕੀਆਂ ਦਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਂ ਪ੍ਰਧਾਨ ਆ ਜੀ ਕਾਲਜ ਦਾ।
ਤੁਹਾਨੂੰ ਕਿੰਨੇ ਚਿਰ ਹੋਇਆ ਕਾਲਜ 'ਚ ਅਸੀਂ ਪੜ੍ਹਦੇ ਹੋ ਤੁਸੀਂ?
ਨਹੀਂ ਨਹੀਂ, ਅਸੀਂ ਤਾਂ ਉਹੀ ਆਏ ਸੀਗੇ ਜੀ।
ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਇਹ ਬੰਦਾ ਸੀਗਾ ਜਿਹਨੇ ਫਾਇਰ ਕੀਤਾ, ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਇਹ ਜਸਦੀਪ ਸਿੰਘ ਸਨ of Jaswinder Singh, ਪਿੰਡ ਬੀੜ ਬਹਿਮਣ ਦਾ ਰਹਿਣ ਵਾਲਾ ਹੈ। ਤੇ ਜਿਹੜਾ ਹੈ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ, ਉਸ ਦੇ ਨਾਲ ਫਾਇਰ ਵੀ ਕੀਤੇ ਆ, ਹਵਾਈ ਵੀ ਕੁਝ ਕੀਤੇ ਆ, ਕੁਝ ਉਹਨਾਂ ਵੱਲ ਵੀ ਕੀਤੇ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਫਾਇਰ ਹੋਏ ਕਿ ਜ਼ਖਮੀ?
ਮੈਂ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜੇ ਹੈਗੇ ਆ ਫਾਇਰ ਕੀਤੇ ਗਏ ਆ, ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ। ਤੇ ਕਾਰਨ ਸੰਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ, ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ। ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ।
ਸਰ, ਜ਼ਖਮੀ ਹੋਇਆ ਕੋਈ?
ਫਿਲਹਾਲ ਜਿਹੜਾ ਹੈਗਾ ਜ਼ਖਮੀ ਦੇ ਹੋਣ ਦੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ, ਪਰ ਫਿਰ ਵੀ ਜਿਹੜੇ ਹੈਗੀ ਆ, ਅਸੀਂ ਜਿਹੜੀ ਇਹਦੀ ਇਸ ਸੰਬੰਧੀ ਜਾਂਚ ਕਰ ਰਹੇ ਹਾਂ।
ਚਲ ਕੋਈ ਨਾ ਵੀਰੇ, ਕੋਈ ਨਾ। ਹੈਲੋ, ਉਹ ਕੋਈ ਨਾ ਓਏ।
ਨਾ ਨਾ, ਕੁੱਟਣ ਦਿਓ, ਕੁੱਟਣ ਦਿਓ, ਇਹਨਾਂ ਨੇ ਬਹੁਤ ਤੰਗ ਕਰੇ ਵੇ ਆ। ਕੁੱਟਣ ਦਿਓ, ਕੁੱਟਣ ਦਿਓ, ਇਹਨਾਂ ਨੇ ਬਹੁਤ ਤੰਗ ਕਰੇ ਆ।
ਪਿਆਰੇ ਵਿਦਿਆਰਥੀਓ, ਕਿਸੇ ਵੀ ਸਮਾਗਮ ਦਾ, ਕਿਸੇ ਵੀ ਮੇਲੇ ਦਾ ਸਫਲਤਾ ਉੱਥੋਂ ਪਤਾ ਲੱਗਦੀ ਕਿ
ਰਜਿੰਦਰਾ ਕਾਲਜ ਦੇ ਵਿੱਚ ਯੂਥ ਫੈਸਟੀਵਲ ਦੇ ਵਿੱਚ ਦੋਸਤੋ ਫਾਇਰਿੰਗ ਹੋ ਗਈ ਹੈ। ਆ ਜਾ, ਆ ਜਾ, ਇੱਧਰ ਨੂੰ ਚੱਲਦੇ ਆਪਾਂ। ਉਹ ਭੱਜ ਜਾਓ, ਭੱਜ ਜਾਓ, ਉੱਥੇ ਕੀ ਹੈਗਾ।
ਚਲ ਕੋਈ ਨਾ ਵੀਰੇ, ਕੋਈ ਨਾ। ਹੈਲੋ, ਉਹ ਕੋਈ ਨਾ ਓਏ।